ਹੈਲੋ ਮਿੱਤਰੋ, ਕਿੱਦਾਂ ਸਾਰੇ? ਤਾਂ ਆਪਾਂ ਆ ਗਏ ਇੱਕ ਹੋਰ ਨਵੀਂ ਜੀ ਵੀਡੀਓ ਲੈ ਕੇ ਘੈਂਟ ਜੀ। ਤਾਂ ਦੋਸਤੋ, ਵੀਡੀਓ ਬਣੇ ਰਹੋ ਐਂਡ ਤੱਕ। ਆਪਾਂ ਵੀਡੀਓ ਪੂਰਾ ਪੂਰਾ ਮਨੋਰੰਜਨ ਹੋਊਗਾ। ਵੀਡੀਓ ਤੇ ਕਮੈਂਟ ਵੀ ਕਾਫੀ ਫਨੀ ਹੋਣ ਵਾਲੇ ਆ ਤੇ ਵੀਡੀਓ ਤੇ ਜਰੂਰ ਐਂਡ ਤੱਕ ਬਣੇ ਰਹੋ ਦੋਸਤੋ ਯਾਰ।
ਫਿਰਦਾ ਹੋਣਾ ਸੀ ਕਿਤੇ, ਮੈਂ ਵੀ ਨਹੀਂ ਆਵਾਰਾ, ਤੇਰੇ ਸ਼ੌਂਕ ਨਾ ਪੁਗਾਵਾਂ ਘਰੋਂ ਇੰਨਾ ਵੀ ਨਹੀਂ ਮਾੜਾ।
ਬੁੱਗੇ, ਐਵੇਂ ਮੂੰਹ ਨਾ ਕੁੱਟ, ਮੇਰੇ ਹੌਲ ਪੈਂਦੇ ਆ।
ਦੇ ਹੋ ਗਏ ਟੱਕਰੇ, ਖੜ ਗਿਆ ਬਾਹੋਂ ਫੜ ਕੇ।
ਜਾ ਮਰ ਜਾ ਵੇ ਮਿੱਤਰਾ ਮੋਨੋ ਦੀ ਕੁੱਟ ਭਰ ਕੇ। ਪੈਂਟ ਲਫਾਫਾ ਪਾ ਕੇ ਚੜਾਈ ਲੱਗਦੀ ਆ। ਸੌਂ ਜਾਓ ਕੰਜਰੋ, ਰਾਤ ਨੂੰ ਤਲਾਫਾਂ ਵਿੱਚੋਂ ਤੇਲ ਵੀ ਕੱਢਣਾ।
ਧੋਖਾ ਨਾਲ ਮੇਰੇ ਤੂੰ ਬਹੁਤ ਪਛਤਾਵੇਂਗਾ।
ਧੋਖਾ ਤਾਂ ਅੱਖਾਂ ਨਾਲ ਹੋਇਆ ਪਿਆ। ਆਹ ਕਲਾਕਾਰੀਆਂ ਕਿੱਥੇ ਦੇਖਣ ਨੂੰ ਮਿਲਣੀਆਂ ਸੀ ਜੇ ਨੈੱਟ ਨਾ ਹੁੰਦਾ ਤਾਂ। ਇੱਦਾਂ ਲੱਗਦਾ ਜਿਵੇਂ ਚੰਦ ਤੇ ਉਲਕਾ ਪਿੰਡ ਡਿੱਗਿਆ ਹੋਵੇ।